ਕੱਪੜੇ ਪਾ ਕੇ ਹੋ ਗਏ ਰੈਡੀ ਤੇ ਤਿਆਰੀ ਹਰਸਰ ਸਾਹਿਬ ਦੀ।
ਅੱਛਾ ਜੀ, ਠੀਕ ਹੈ ਜੀ।
ਤੇ ਮੇਲਾ ਸਾਡੇ ਸ਼ੁਰੂ ਹੋ ਗਿਆ ਹਰਸਰ ਸਾਹਿਬ। ਤੇ ਕਾਫੀ ਦਿਨਾਂ ਦਾ ਮਤਲਬ ਕੀ ਕਹਿੰਦੇ ਆ ਮੈਂ ਦਲਜੀਤ ਨੂੰ ਕਿ ਮੈਂ ਬਾਬਾ ਜੀ ਦੇ ਜਾਣਾ, ਤੇ ਫਿਰ ਦਲਜੀਤ ਆਂਦੇ ਵੀ ਤੁਸੀਂ ਅੱਜ ਚੱਲ ਜਾਓ, ਟਾਈਮ ਨਾਲ ਵਿਹਲੇ ਹੋ ਗਏ ਜੇ।
ਹਾਂਜੀ।
ਫਿਰ ਵੀ ਟਾਈਮ ਨਾਲ ਵਿਹਲੇ ਹੁੰਦੇ ਹੁੰਦੇ ਸਾਢੇ ਸੱਤ ਹੋ ਗਏ ਆ।
ਰੁਮਾਲ ਲੈ ਲਓ ਫਿਰ, ਕਿਹੜਾ ਲੈਣਾ ਹੈ?
ਤੇ ਜਿਹੜਾ ਮਰਜ਼ੀ ਜਦੋਂ ਬਣਾਉਣਾ ਵਾ। ਤੇ ਬਾਕੀ ਉੱਥੋਂ ਦੀ ਰੌਣਕ, ਗੁਰਦੁਆਰਾ ਸਾਹਿਬ, ਸਜਾਵਟ।
ਦੋ ਲੈ ਜਾਓ, ਇੱਕ ਬੰਨ ਲਓ ਤੇ ਇੱਕ ਉਹਦਾ ਨਾਲ ਲੈ ਲਓ।
ਹਾਂਜੀ, ਮੈਂ ਬੰਨ ਲੈਣਾ।
ਆਹ ਕੁਛ ਪੈ ਚੱਲਿਆ ਜੱਟ ਜਿਹਾ।
ਠੀਕ ਹੈ। ਤੇ ਜੋ ਵੀ ਸਜਾਵਟ ਹੋਈ ਗੁਰਦੁਆਰਾ ਸਾਹਿਬ ਦੀ ਤਾਂ ਮੈਂ ਹਾਂ ਜ਼ਰੂਰ, ਹਾਂਜੀ ਹਾਂਜੀ ਜ਼ਰੂਰ।
ਆਹੋ, ਬਣਾ ਕੇ ਆਇਓ, ਸਾਨੂੰ ਵੀ ਦਿਖਾਇਓ। ਬੜੀ ਸੋਹਣੀ ਕੀਤੀ ਉਸ ਦੀਪਮਾਲਾ।
ਤੇ ਬਾਕੀ ਮਿਲਦੇ ਹਾਂ ਗੁਰਦੁਆਰਾ ਸਾਹਿਬ ਜਾ ਕੇ।
ਅਸੀਂ ਵੀ ਜਾਇਆ ਕਰਾਂਗੇ।
ਹਾਂ, ਕੱਲ੍ਹ ਤੋਂ ਚੱਲਿਆ ਕਰਾਂਗੇ।
ਕੱਲ ਤੋਂ ਜਾਂ ਪਰਸੋਂ ਤੋਂ ਜਾਵਾਂਗੇ, ਤੁਸੀਂ ਚੱਲ ਜਾਓ।
ਹਾਂਜੀ, ਠੀਕ ਹੈ। ਲਓ ਜੀ, ਕਰੋ ਦਰਸ਼ਨ ਗੁਰਦੁਆਰਾ ਸ੍ਰੀ ਹਰਸਰ ਸਾਹਿਬ ਦੇ, ਪਿੰਡ ਮੁਗਲ ਚੱਕ ਪੰਨੂਆਂ। ਤੇ ਮੇਲੇ ਦੀਆਂ ਤਿਆਰੀਆਂ ਸ਼ੁਰੂ ਹੋ ਗਈਆਂ ਜੀ। ਮੇਲਾ ਚੌਦਾਂ, ਪੰਦਰਾਂ, ਸੋਲਾਂ ਤਰੀਕ ਨੂੰ ਆ। ਤੇ ਅਸੀਂ ਅੱਜ ਆਏ ਹਾਂ ਗੁਰੂ ਮਹਾਰਾਜ ਦੇ ਦਰਸ਼ਨ ਕਰਨ, ਸੋ ਤੁਸੀਂ ਵੀ ਦਰਸ਼ਨ ਕਰੋ। ਬਾਕੀ ਆ ਮੇਨ ਗੁਰਦੁਆਰਾ ਸਾਹਿਬ ਆ, ਲੰਗਰ ਹਾਲ ਆ, ਜਿਹੜਾ ਰਸਤੇ ਦਾ ਐਂਟਰੈਂਸ ਆ ਉਹਦੇ ਤੇ ਇੱਧਰਲੀ ਸਾਈਡ ਆ ਜਿਹੜਾ ਉਧਰ ਪਾਰਕ ਆ, ਸਾਰਾ ਕੁਝ ਪਾਰਕਿੰਗ ਵਗੈਰਾ। ਬਹੁਤ ਵਧੀਆ ਬਾਬਿਆਂ ਨੇ ਡੈਕੋਰੇਟ ਕੀਤਾ ਸਾਰਾ। ਹੂੰ
ਕਿੱਥੇ ਚੱਲਿਆ?
ਸੋਹਣਾ ਕਿੱਥੇ ਚੱਲਿਆ ਵਾ?
ਬਾਬਾ ਜੀ ਦੇ ਚੱਲਿਆ ਵਾਹਿਗੁਰੂ ਕਰਨ।
ਸੋਹਣਾ ਬਾਬਾ ਜੀ ਦੇ ਚੱਲਿਆ, ਵਾਹਿਗੁਰੂ ਕਰਨ ਚੱਲਿਆ।
ਹਾਂਜੀ, ਅੱਛਾ ਬਾਬਾ ਜੀ
ਹਾਂ, ਕਿੰਨਾ ਸੋਹਣਾ ਸੋਹਣਾ ਬਣ ਕੇ ਚੱਲਿਆ ਆ, ਨੋਣਾ ਨੋਣਾ ਬਣ ਕੇ ਚੱਲਿਆ ਆ।
ਵੱਡੀਆਂ ਵੱਡੀਆਂ ਜੁੱਤੀਆਂ ਗੁੱਤਾਂ ਕਰਕੇ, ਵੱਡੀਆਂ ਵੱਡੀਆਂ।
ਹਾਂ
ਹਾਂ, ਤੇ ਮੈਂ ਹਰਸਰ ਸਾਹਿਬ ਚੱਲਿਆ ਮੱਥਾ ਟੇਕਣ।
ਹਾਂ, ਸਾਹਿਬ ਚੱਲਿਆ।
ਚਲੋ ਚੱਲੀਏ।
ਤੇ ਆਏ ਸਾਲ ਉੱਥੇ ਮੇਲਾ ਹੁੰਦਾ ਤੇ ਅਸੀਂ ਜਾਂਦੇ ਆ, ਤੇ ਅੱਜ ਮਾਘ ਵਾਲਾ ਦਿਨ ਆ, ਅੱਜ ਵੀ ਚੱਲੇ ਆ।
ਅਸੀਂ ਅੱਜ ਚੱਲੇ ਜੇ ਬਾਬਾ ਜੀ ਤੇ ਚੱਲੇ।
ਲਓ ਜੀ, ਦਾਦੀ ਹੁਣੀ ਵੀ ਆ ਗਏ ਆ। ਮੈਚਿੰਗ ਮੈਚਿੰਗ ਹੋ ਗਈ ਅੱਜ।
ਚਲੋ ਜੀ। ਹਾਂਜੀ ਹਾਂਜੀ।
ਹਾਂਜੀ। ਲਓ ਜੀ, ਇੱਕ ਆਹ ਕਾਲਾ ਬੰਦਾ ਸਾਡਾ ਖਲੋਤਾ, ਆਂਦਾ ਛੇਤੀ ਕਰੋ, ਮੈਂ ਨਹਾਉਣਾ ਵੀ ਆ ਜਾ ਕੇ।
ਅਸੀਸ, ਅਸੀਸ ਵੇਖੋ ਸਾਡਾ ਬੈਠਾ ਅੱਗੇ।
ਸਮਾਨ ਆ ਜਿਹੜਾ ਉਹ ਖਾਲੀ ਦੀਆਂ ਖਾਲੀ ਚਲੇ ਜਾਂਦੇ ਆ। ਸੋ ਅਸੀਂ ਗੁਰੂ ਘਰ ਵਿਖੇ ਆਏ ਹਾਂ, ਜਿੱਥੇ ਵੀ ਸੰਗਤ ਖੜੀ ਹੈ ਜਾਂ ਅਜੇ ਤੱਕ ਆ ਆਈ ਨਹੀਂ ਹੈ ਜਾਂ
ਕਿੰਨੀਆਂ ਸੋਹਣੀਆਂ ਲੱਗਣ ਦੀਆਂ ਨਾ ਲਾਈਟਾਂ। ਹਾਏ।
ਬੀਬੀ ਦਲੇਰ ਕੌਰ ਸਾਲਾਨਾ ਜੋੜ ਮੇਲਾ ਤੇ ਨਾਲ ਨਾਲ
ਸਤਿ ਸ਼੍ਰੀ ਅਕਾਲ ਜੀ। ਸਪਾਈਡਰਮੈਨ, ਸਪਾਈਡਰਮੈਨ।
ਅਸੀਸ।
ਮਹਾਨ ਸੰਤ ਸਮਾਗਮ ਮਨਾਉਣੇ ਆ। ਤੇ ਸਾਨੂੰ।
ਆਂਦਾ ਦੁਕਾਨ ਤੇ ਆਉਣਾ ਵਾ। ਜੇ ਨਾ ਆਇਆ ਤੇ ਆਂਦਾ ਇੱਕ ਦਿਹਾੜੀ ਕੱਟੀ ਜਾਣੀ। ਹਨਾ ਉਸਤਾਦ?
ਪੱਕੀ ਗੱਲ ਹੈ ਬਾਊ।
ਹਾਂਜੀ, ਅਸੀਂ ਗਏ ਪ੍ਰਸ਼ਾਦਾ ਛਕਣ, ਮੈਂ ਤੇ ਮੰਮੀ, ਤੇ ਅਸੀਸ ਨੂੰ ਉਹਦੇ ਪਾਪਾ ਨੂੰ ਫੜਾਇਆ ਸੀ। ਓਏ ਅਸੀਸ, ਕਿੱਡੀ ਖੁਸ਼ ਹੋਣ ਡਈ ਓਏ ਅਸੀਸ। ਮੰਮਾ ਏ ਸੋਹਣਿਓ, ਓਏ ਸੋਹਣਿਓ, ਬੈਠੀ ਤੇ ਵੇਖੋ
ਮੰਮਾ ਆ ਗਏ ਆ। ਠੀਕ ਹੈ ਮੰਮਾ, ਮੰਮਾ ਆ ਗਏ ਆ। ਠੀਕ ਤੇ ਮੰਮਾ ਆ ਗਏ ਆ। ਵੇ ਮੰਮਾ ਆ ਗਏ ਸੀ ਦੇ। ਹਾਂ
ਖੇਡਣ ਡਈ।
ਹਾਂ, ਇੱਥੋਂ ਚੱਲ ਗਈ ਆ, ਉਹ ਸਿਰ ਕੰਧ ਟੱਪਣ ਡਈ ਆਪੇ ਵੀ ਅੰਦਰ ਜਾਣਾ ਦਰਬਾਰ ਦੇ।
ਬੱਚਿਆਂ ਵੱਲ ਵੇਖ ਕੇ ਖੁਸ਼ ਹੁੰਦੀ ਜੀ। ਵਾਹਿਗੁਰੂ ਜੀ। ਹਾਂਜੀ ਬਾਜੋ।
ਲੱਗਾਂਗੇ। ਪਰ ਮਹਾਂਪੁਰਸ਼ ਧੰਨ ਧੰਨ ਬਾਬਾ ਤਾਰਾ ਸਿੰਘ ਜੀ ਕਿਹਾ ਕਹਿੰਦੇ ਗੁਰੂ ਗ੍ਰੰਥ ਸਾਹਿਬ ਬੇੜਾ ਹੈ, ਬੇੜਾ ਵੱਡੀ ਗੱਲ ਨਹੀਂ।
ਉਧਰ ਦੇਖੋ ਅਸੀਸ ਕਿੱਥੇ ਬਹਿ ਗਈ ਜਾ ਕੇ। ਅਸੀਸ
ਜੇ ਆਪਾਂ ਜੀਵਨ ਦੀ ਗੱਲ ਕਰੀਏ ਵੀ ਜੀਵਨ ਆ, ਉਹ ਵਾਰਾ ਫਸਲ ਆਪਣੇ ਝਾੜ ਥੱਲੇ ਬਹਿ ਖਲੋ ਕੇ ਸਮਾਂ ਪਾਸ ਕਰ। ਆਹ ਜੇ ਅਸਲ ਜਗ੍ਹਾ ਭਜਨ ਸੁਣਾਇਆ ਦਲਜੀਤ ਸਿੰਘ ਹਰੀਕਿਆਂ ਦਾ, ਬਹੁਤ ਜਵਾਨ ਹੈ ਮਹਾਂਪੁਰਸ਼, ਬਾਬੇ ਤਾਇਆ ਹੁਣ ਦੇ ਬਹੁਤ ਪਿਆਰ ਵਾਲਾ ਸੀਗਾ। ਅਸੀਂ ਕਦੀ ਮਾੜਾ ਕਰਮ ਮਾੜਾ ਖਾਂਦੇ ਨਹੀਂ, ਕੋਈ ਇਹੋ ਜਿਹੀ ਗੱਲ ਕਰਦੇ ਨਹੀਂ। ਫਿਰ ਆਪਾਂ ਨੂੰ ਸੋਚਦੇ ਕਲਗੀਧਰ ਪਾਤਸ਼ਾਹ ਦਾ ਮਨ ਖੋਟਾ ਸੀਗਾ, ਜਿਹਨੇ ਪੰਜਾਂ ਪਿਆਰਿਆਂ ਤੋਂ ਕਹਿ ਕੇ ਖੰਡੇ ਬਾਟੇ ਦੀ ਕੌਲ ਲਈ। ਇਸ ਕਰਕੇ ਆਪਾਂ ਮਨ ਘੜਤ ਗੱਲਾਂ ਦੇ ਨਹੀਂ ਬਣਾ।
ਫੇਰ ਕੇ ਵੇਖ ਲੀਆਂ, ਹੁਣ ਇਹਨਾਂ ਦੁਸ਼ਟਾਂ ਨੇ ਜੇ ਮਾਲਾ ਫੇਰਦਿਆਂ ਨੂੰ ਟੇਕੇ ਨਹੀਂ ਨਾ ਬਹਿਣ ਦੇਣਾ। ਹੁਣ ਖੰਡੇ ਖੜਕਾਵਾਂਗੇ, ਯੋਧੇ ਮੈਦਾਨ 'ਚ ਗੱਜਣਗੇ ਤੇ ਵੈਰੀ ਮੈਦਾਨ ਨੂੰ ਛੱਡ ਕੇ ਭੱਜਣਗੇ।
ਗੁਰੂ ਕਲਗੀਧਰ ਦੇ ਪੁੱਤ ਬੈਠੇ ਆ, ਆਪਣੇ ਆਪ ਨੂੰ ਮੰਨਦੇ ਵੀ ਅਸੀਂ ਗੁਰੂ ਗੋਬਿੰਦ ਸਿੰਘ ਦੇ ਬੱਚੇ ਆ, ਤੇ ਮੰਨਦੇ ਹੋ ਤੇ ਬਾਹਾਂ ਖੜੀਆਂ ਕਰਕੇ ਦੱਸ।
ਸੀਸ ਕਿੱਥੇ ਚੱਲਿਆ ਆ ਓਏ? ਚਲੋ ਜੀ, ਅਸੀਂ ਚੱਲੇ ਘਰੇ। ਸੀਸ ਚੱਲਿਆ ਘਰ? ਸੀਸ ਬੈਠਾ ਦੇਖੋ ਅੱਗੇ,
ਸੀਸ ਘਰੇ ਚੱਲਿਆ ਤੇ ਸੀਸ ਪੂਰਾ ਫੀਲਿੰਗ ਲੈਣ ਦਿਆ
ਪਹਿਲਾ ਜੰਗ ਹੋਇਆ ਸੀ ਇੱਕ ਬਾਅਦ ਚੋਂ, ਉਧਰੋਂ ਬਾਦਸ਼ਾਹ ਦਾ ਬਾਜ ਉੱਡਿਆ, ਇਧਰੋਂ
ਪੂਰੀ ਖੁਸ਼ ਹੁੰਦੀ ਹੈ ਅੱਗੇ ਬਹਿ ਕੇ।
ਕਿੱਦਾਂ ਲੱਗਾ ਮੇਲਾ ਫਿਰ?
ਮਹਾਰਾਜ ਦਾ ਬਾਜ ਉੱਡਿਆ।
ਕਬ ਲਾਓ ਚੜਿਆ।
ਆਜੋ ਆਜੋ, ਚਲ ਆਜੋ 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 ਆਜੋ, ਚੱਲੀਏ ਦਾਦੂ ਕੋਲ, ਆਜੋ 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 ਆਜੋ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਵਧੀਆ ਹੋਵੋਗੇ ਤੇ ਅਸੀਂ ਵੀ ਬਹੁਤ ਵਧੀਆ। ਤੇ ਅਸੀਂ ਚੱਲੇ ਹਾਂ ਹਰਸਰ ਮੇਲੇ ਤੇ ਅਸੀਂ ਸਾਡਾ ਬਸ ਕਾਹਲਾ ਪਿਆ ਆ ਕਿ ਦੋ ਦੋ ਨੀਚੇ ਲੈ ਜਾਓ, ਹਨਾ ਸੀਸ? ਚਲੋ ਚੱਲੀਏ।
ਮੇਲੇ ਲੈ ਕੇ ਜਾਓ ਦਾਦੂ, ਚਲੋ ਆਓ ਦਾਦੂ ਕੋ ਪੈਸਾ ਲਈਏ।
ਆਹੋ ਚਲੋ,
ਆਜੋ ਆਜੋ ਦਾਦੂ ਕੋ।
ਜਾਂ ਮੈਂ ਚੱਲਾਂ ਜਾਂ ਮੈਂ ਚੱਲਾਂ। ਮਰ ਕੀ ਲੈਣ ਲੱਗਾ ਆ? ਅਸੀਂ ਚੱਲੇ ਸ਼ੋਪਿੰਗ ਕਰਨ। ਕੀ ਕਹਿਣ ਦੇ ਤੁਸੀਂ? ਇੱਥੇ ਲਿਆ ਸੀ ਨਾ ਸਮਰੋ ਨਹੀਂ ਕਿੱਥੇ ਚਲ ਗਏ ਆ? ਅਸੀਂ ਕਰ ਲਈ ਬਹੁਤ ਸਾਰੀ ਸ਼ੋਪਿੰਗ। ਤੁਸੀਂ ਬੱਚਿਓ, ਬੱਚਿਆਂ ਸਾਡਿਆਂ ਨੇ ਵੀ ਕਰ ਲਈ ਆ, ਸਾਡੇ ਬੱਚਿਆਂ ਨੇ ਵੀ ਸ਼ੋਪਿੰਗ ਕਰ ਲਈ ਹਨਾ ਸਮਰ?
ਤੰਦਰੁਸਤੀ ਦੇ ਮੇਰੀ ਧੀ ਦੇ ਦਾਨ ਕਰ।
ਕੋਈ ਹਾਲ ਨਹੀਂ। ਅਸੀਸ ਨੂੰ ਘਰੇ ਭੇਜਤਾ ਗਰਮੀ ਕਰਕੇ, ਨਹੀਂ ਤੇ ਇੰਨੀ ਵੀ ਨਹੀਂ ਹੋਣੀ ਸਾਡੀ ਸ਼ੋਪਿੰਗ।
ਚੋਕਲੇਟ ਹੀ ਆ।
ਪੀਣ ਲੱਗੇ ਗੋਲੀ ਵਾਲਾ ਪੱਤਾ।
ਸਾਰੇ ਬਣਾਉਣ ਡਿਆ।
ਕੋਚ ਵੀ ਆਇਆ ਹੋਇਆ ਹੈ। ਸਾਹਮਣੇ ਕਹਿੰਦੇ ਛੋਟੇ ਲੁੱਟਰ ਨੇ ਕਬੱਡੀ ਪਾ ਦਿੱਤੀ ਹੈ ਚਾਰ ਜਾਫੀਆਂ ਤੇ। ਅਗਲੇ ਬੰਨੇ ਭਾਜੂ ਬੈਂਕੀਆਂ ਵਾਲਾ ਤਿਆਰ ਅਭੀ ਕਹਿੰਦੇ ਮਜੀਠੇ ਵਾਲਾ, ਪਰ ਸਾਹਮਣੇ ਸਾਡੇ ਪ੍ਰਿੰਸੀਪਲ ਸਾਹਿਬ ਨਹੀਂ ਮੰਨਦੇ। ਪੁਆਇੰਟ ਜਿਹੜਾ ਰੇਡਰ ਦੇ ਖਾਤੇ ਜਾ ਜੁੜਿਆ। ਸੰਗਤ ਦੂਰ ਦੁਰਾਡੇ ਪੁੱਜੀ ਹੈ। ਇਹ ਕਹਿੰਦੇ ਮੇਲਾ ਹੀ ਆਏ ਸਾਲ ਇੰਝ ਹੀ ਜਿਹੜੇ ਆ ਦਰਸ਼ਕ ਦੂਰੋਂ ਪੁੱਜਦੇ ਆ ਚੋਟੀ।